ਪਿਛਲੇ ਦਿਨੀ ਜਿਵੇਂ ਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਕਾਫੀ ਮਾਰ ਕੀਤੀ ਹੈ, ਸੋ ਸਰਹੱਦੀ ਪਿੰਡਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਲੋਕਾਂ ਨੂੰ ਅਜੇ ਵੀ ਜਿਹੜੇ ਕਿ ਕਾਫੀ ਸਹੂਲਤਾਂ ਤੋਂ ਵਾਂਝੇ ਨੇ ਔਰ ਜਿੱਥੇ ਕਿ ਰਾਸ਼ਨ ਹਰ ਚੀਜ਼ ਪਹੁੰਚਾਈ ਜਾ ਰਹੀ ਹੈ, ਕਿਉਂਕਿ ਕਈ ਜਗ੍ਹਾ ਤੇ ਬਿਜਲੀ ਨਹੀਂ ਪਹੁੰਚੀ। ਸੋ ਅੱਜ ਅ, ਜਿਹੜੇ ਕਿ ਟੋਰਚਾਂ ਦੀ ਸੇਵਾ ਕੀਤੀ ਜਾ ਰਹੀ ਹੈ ਸੰਸਥਾ ਦੇ ਵੱਲੋਂ। ਤੁਸੀਂ ਦੇਖ ਸਕਦੇ ਹੋ ਕਿ ਕਿ ਜਿਵੇਂ ਹੀ ਸ਼ਾਮ ਪੈਂਦੀ ਹੈ ਤਾਂ ਪਿੰਡ ਦੇ ਵਿੱਚ ਹਨੇਰਾ ਹੋ ਜਾਂਦਾ ਔਰ ਲਾਈਟ ਦੀ ਜਿਹੜੀ ਕਿ ਨਹੀਂ ਹੁੰਦੀ, ਸੋ ਬਿਜਲੀ ਵੀ ਇਸ ਇਲਾਕੇ ਦੇ ਵਿੱਚ ਨਹੀਂ। ਸੋ ਪਿੰਡ ਦਰਿਆ ਮੂਸਾ ਜੋ ਕਿ ਬਾਰਡਰ ਏਰੀਆ ਦੇ ਵਿੱਚ ਪੈਂਦਾ ਹੈ, ਅਜਨਾਲੇ ਤੋਂ ਅੱਗੇ, ਰਮਦਾਸ ਤੋਂ ਅੱਗੇ, ਸੋ ਦਰਿਆ ਮੂਸਾ ਪਿੰਡ ਹੈ। ਸੋ ਪਿੰਡ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ, ਗਲੀਆਂ ਵਿੱਚ ਵੀ ਹਲੇ ਅਜੇ ਤੱਕ ਪਾਣੀ ਖੜਿਆ ਹੋਇਆ ਔਰ ਪਿੰਡ ਜਿਵੇਂ ਹੀ ਸ਼ਾਮ, ਦਿਨ ਤਾਂ ਗੁਜ਼ਰ ਜਾਂਦਾ ਹੈ, ਪਰ ਜਿਵੇਂ ਹੀ ਸ਼ਾਮ ਪੈਂਦੀ ਹੈ ਤਾਂ ਲੋਕ ਹਨੇਰੇ ਦੇ ਵਿੱਚ ਰਹਿਣ ਲਈ ਮਜਬੂਰ ਹੋ ਜਾਂਦੇ ਨੇ। ਸੋ ਲੋਕ ਹਨੇਰੇ ਵਿੱਚ ਨਾ ਰਹਿਣ, ਲੋਕਾਂ ਨੂੰ ਟੋਰਚਾਂ ਦਾ ਜਿੱਥੇ ਜਿਵੇਂ ਜਿਵੇਂ ਅ, ਜਿਸ ਨੂੰ ਜ਼ਰੂਰਤ ਹੈ ਉਸ ਹਿਸਾਬ ਦਾ ਅ, ਰਾਸ਼ਨ ਵੰਡਿਆ ਗਿਆ, ਲੰਗਰ ਵੰਡਿਆ ਗਿਆ। ਸੋ ਇਸੇ ਤਰ੍ਹਾਂ ਹੀ ਟੋਰਚਾਂ ਦੀ ਸੇਵਾ ਕੀਤੀ ਗਈ ਹੈ। ਸੋ ਵੀਰ ਭਰਾ ਇੱਥੇ ਪਹੁੰਚੇ ਨੇ, ਪਿੰਡ ਸੁਲਤਾਨਵਿੰਡ ਦੀ ਸੰਗਤ ਹੈ, ਸਮੂਹ ਪਿੰਡ ਦੀ ਇਹ ਸੰਗਤ ਹੈ ਜਿਹੜੀ ਕਿ ਅੱਜ ਦਰਿਆ ਮੂਸਾ ਪਿੰਡ ਦੇ ਵਿੱਚ ਪਹੁੰਚੀ ਹੈ ਔਰ ਟੋਰਚਾਂ ਵੰਡਣ ਦੀ ਸੇਵਾ ਕੀਤੀ ਜਾ ਰਹੀ ਹੈ, ਕਿਉਂਕਿ ਲੋਕ ਦਿਨ ਦੇ ਵਿੱਚ ਤਾਂ ਦਿਨ ਕੱਟ ਲੈਂਦੇ ਨੇ ਚਾਨਣ ਦੇ ਵਿੱਚ, ਪਰ ਜਦੋਂ ਜਿਵੇਂ ਹੀ ਹਨੇਰਾ ਹੁੰਦਾ ਹੈ ਤਾਂ ਰਾਤ ਦੇ ਹਨੇਰੇ ਦੇ ਵਿੱਚ ਲੋਕਾਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ ਨੇ। ਸੋ ਬਾਬਾ ਦਿਲਬਾਗ ਸਿੰਘ ਜੀ ਅਤੇ ਉਹਨਾਂ ਦੇ ਨਾਲ ਵੀਰ ਨੇ ਔਰ ਪਿੰਡ ਸੁਲਤਾਨਵਿੰਡ ਦੀ ਸੰਗਤ ਹੈ ਅੰਮ੍ਰਿਤਸਰ ਦੀ, ਜੋ ਕਿ ਅੱਜ ਪਿੰਡ ਦਰਿਆ ਮੂਸਾ ਪਹੁੰਚੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਟੋਰਚਾਂ ਵੰਡਣ ਦੀ ਸੇਵਾ ਪਿੰਡ ਦੇ ਵਿੱਚ ਕੀਤੀ ਜਾ ਰਹੀ ਹੈ। ਸੁਲਤਾਨਵਿੰਡ ਪਿੰਡ ਦੀ ਇਹ ਸਮੂਹ ਸੰਗਤ ਹੈ ਜੋ ਕਿ ਟੋਰਚਾਂ ਦੀ ਸੇਵਾ ਕਰਨ ਲਈ ਘਰ ਘਰ ਪਿੰਡ ਦਰਿਆ ਮੂਸਾ ਪਹੁੰਚੀ ਹੈ। ਸੋ ਪਿੰਡ ਦੇ ਵਿੱਚ ਗਲੀਆਂ ਵਿੱਚ ਵੀ ਅਜੇ ਤੱਕ ਜੋ ਕਿ ਪਾਣੀ ਹੈ, ਤਕਰੀਬਨ ਇੱਕ ਡੇਢ ਫੁੱਟ ਤਕਰੀਬਨ ਇਹ ਪਾਣੀ ਹੈ ਔਰ ਹਾਲੇ ਤੱਕ ਵੀ ਪਾਣੀ ਦੀ ਜਿਹੜੀ ਕਿ ਮਾਰ ਨੇ ਇਹ ਲੋਕ ਝੱਲ ਰਹੇ ਨੇ। ਸੋ ਸਰਹੱਦੀ ਪਿੰਡ ਦਾ ਦਰਿਆ ਮੂਸਾ ਪਿੰਡ ਹੈ ਇਹ, ਜਿੱਥੇ ਕਿ ਅੱਜ ਸੁਲਤਾਨਵਿੰਡ ਸਮ- ਦੀ ਸੰਗਤ ਪਹੁੰਚੀ ਹੈ ਸੇਵਾ ਕਰਨ ਦੇ ਲਈ, ਜਿੱਥੇ ਕਿ ਹਰ ਸਮੂਹ ਸੰਗਤ ਵੱਲੋਂ ਰਾਸ਼ਨ ਦੀ ਅਤੇ ਪਸ਼ੂਆਂ ਲਈ ਚਾਰੇ ਦੀ ਸੇਵਾ ਕੀਤੀ ਜਾ ਰਹੀ ਹੈ, ਉੱਥੇ ਹੀ ਅੱਜ ਟੋਰਚਾਂ ਦੀ ਸੇਵਾ ਕੀਤੀ ਜਾ ਰਹੀ ਹੈ, ਮੈਡੀਸਨ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਪਿੰਡ ਦਰਿਆ ਮੂਸਾ ਦੀਆਂ ਤਸਵੀਰਾਂ ਨੇ, ਜਿੱਥੇ ਕਿ ਲੋਕ ਰਾ- ਜਿੱਥੇ ਕਿ ਅੱਜ ਤੱਕ ਬਿਜਲੀ ਨਹੀਂ ਪਹੁੰਚੀ ਔਰ ਰਾਤ ਨੂੰ ਲੋਕ ਹਨੇਰੇ ਦੇ ਵਿੱਚ ਰਹਿਣ ਲਈ ਮਜਬੂਰ ਹੋ ਜਾਂਦੇ ਨੇ। ਸੋ ਲੋਕਾਂ ਨੂੰ ਰੋਸ਼ਨੀ ਦੇਣ ਦੇ ਲਈ, ਕਿਉਂਕਿ ਰਾਤ ਨੂੰ ਰੋਸ਼ਨੀ ਦੀ ਕਾਫੀ ਲੋੜ ਹੁੰਦੀ ਹੈ, ਸੋ ਲੋਕ ਹਨੇਰੇ ਵਿੱਚ ਕਿਸੇ ਪਾਸੇ ਜਾ ਨਹੀਂ ਸਕਦੇ, ਸੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਸੋ ਪਿੰਡ ਸੁਲਤਾਨਵਿੰਡ ਦੀ ਸੰਗਤ ਪਹੁੰਚੀ ਹੈ। ਸੋਨੂ ਮਾਹਲ ਜੀ ਜੋ ਕਿ ਕਿਸਾਨ ਆਗੂ ਨੇ, ਉਹ ਵੀ ਪਹੁੰਚੇ ਨੇ ਔਰ ਉਹਨਾਂ ਦੇ ਵੱਲੋਂ ਵੀ ਲਗਾਤਾਰ ਸਮੂਹ ਸੰਗਤ ਦੇ ਨਾਲ ਰਲ ਕੇ ਸੇਵਾ ਕੀਤੀ ਜਾ ਰਹੀ ਹੈ। ਜਿੰਨੇ ਵੀ ਸੁਲਤਾਨਵਿੰਡ ਸਮ- ਅ, ਪਿੰਡ ਦੀ ਸੰਗਤ ਹੈ, ਰਲ ਮਿਲ ਕੇ ਸੇਵਾ ਕਰ ਰਹੀ ਹੈ। ਤੁਸੀਂ ਦੇਖ ਲਓ ਕਿ ਪਿੰਡ ਦਰਿਆ ਮੂਸਾ ਦੀਆਂ ਤਸਵੀਰਾਂ ਨੇ।
ਜਿੱਥੇ ਕਿ ਅੱਜ ਪਿੰਡ ਦੇ ਵਿੱਚ ਟੋਰਚਾਂ ਵੰਡਣ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਜਿੰਨੇ ਵੀ ਵੀਰ ਭਰਾ ਪਹੁੰਚੇ ਨੇ, ਸਾਰੇ ਰਲ ਮਿਲ ਕੇ ਸੇਵਾ ਕਰ ਰਹੇ ਨੇ ਔਰ ਬੜੇ ਪਿਆਰ ਸਤਿਕਾਰ ਨਾਲ ਸੇਵਾ ਕਰ ਰਹੇ ਨੇ, ਕਿਉਂਕਿ ਹਰ ਪਿੰਡ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਪੰਜਾਬ ਦੇ ਜਿੱਥੇ ਜਿੱਥੇ ਪਾਣੀ ਆਇਆ, ਹੜ੍ਹ ਆਇਆ, ਉੱਥੇ ਉੱਥੇ ਸੇਵਾ ਕੀਤੀ ਜਾ ਰਹੀ ਹੈ। ਕੋਈ ਰਾਸ਼ਨ ਦੀ ਸੇਵਾ ਕਰ ਰਿਹਾ, ਕੋਈ ਪਸ਼ੂਆਂ ਦੇ ਚਾਰੇ ਦੀ ਸੇਵਾ ਕਰ ਰਿਹਾ, ਜਿਸ ਨੂੰ ਜਿਹਦੀ ਵੀ ਸੇਵਾ ਚੰਗੀ ਲੱਗਦੀ ਹੈ ਉਹ ਸੇਵਾ ਕਰ ਰਿਹਾ, ਕਿਉਂਕਿ ਜ਼ਰੂਰਤ ਹਰ ਇੱਕ ਚੀਜ਼ ਦੀ ਹੈ। ਔਰ ਤਕਰੀਬਨ ਇਹ ਦਰਿਆ ਮੂਸਾ ਪਿੰਡ ਹੈ, ਜਿੱਥੇ ਕਿ ਅਜੇ ਵੀ ਦੋ ਦੋ ਤਕਰੀਬਨ ਫੁੱਟ ਪਾਣੀ ਖੜਾ ਹੋਇਆ ਹੈ ਔਰ ਲੋਕ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੇ ਦਰਿਆ ਮੂਸਾ ਪਿੰਡ ਦੀਆਂ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਲੋਕ ਬਿਜਲੀ ਨਹੀਂ ਪਹੁੰਚੀ, ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਲੋਕ ਇਸ ਹਾਲਾਤ ਦੇ ਵਿੱਚ ਰਹਿ ਰਹੇ ਨੇ। ਕਾਫੀ ਮੁਸ਼ਕਲ ਭਰੀ ਜ਼ਿੰਦਗੀ ਹੈ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਪੰਜਾਬ ਦੇ ਵਿੱਚ ਪਾਣੀ ਆਇਆ ਕਾਫੀ ਪਿੰਡਾਂ ਦੇ ਵਿੱਚ ਔਰ ਕਾਫੀ ਮਾਰ ਪਈ ਹੈ। ਸੋ ਅੱਜ ਪਿੰਡ ਸੁਲਤਾਨਵਿੰਡ ਦੀ ਸੰਗਤ ਵੱਲੋਂ ਟੋਰਚਾਂ ਵੰਡਣ ਦੀ ਸੇਵਾ ਕੀਤੀ ਜਾ ਰਹੀ ਹੈ ਔਰ ਪਾਣੀ ਦੇ ਵਿੱਚੋਂ ਲੰਘ ਕੇ ਲੋਕ ਸੇਵਾ ਕਰ ਰਹੇ ਨੇ। ਦੋ ਦੋ ਫੁੱਟ ਤੱਕ ਤਕਰੀਬਨ ਪਾਣੀ ਖੜਾ ਹੋਇਆ। ਸੋ ਪਿੰਡ ਦੇ ਵਿੱਚ ਸੁਲਤਾਨਵਿੰਡ ਦੀ ਪਿੰਡ ਦੀ ਸੰਗਤ ਵੱਲੋਂ ਦਰਿਆ ਮੂਸਾ ਪਿੰਡ ਦੇ ਵਿੱਚ ਸੇਵਾ ਕੀਤੀ ਜਾ ਰਹੀ ਹੈ। ਜਦੋਂ ਕਿ ਪਿੰਡ ਦਰਿਆ ਮੂਸਾ ਦਾ ਇਹ ਪਿੰਡ ਹੈ, ਭਾਵੇਂ ਕਿ ਪਿਛਲੇ ਕਾਫੀ ਦਿਨਾਂ ਤੋਂ ਬਿਜਲੀ ਨਹੀਂ ਆ ਰਹੀ, ਲੋਕਾਂ ਨੂੰ ਮੁਸ਼ਕਲਾਂ ਨੇ, ਪਰ ਫਿਰ ਵੀ ਦੇਖੋ ਆਓ ਭਗਤ ਕਰ ਰਹੀ ਹੈ। ਪਿੰਡ ਸੁਲਤਾਨਵਿੰਡ ਦੀ ਸੰਗਤ ਸੰਗ ਸੇਵਾ ਕਰਨ ਲਈ ਪਹੁੰਚੀ ਸੀ ਤਾਂ ਬਾਪੂ ਜੀ ਉਹਨਾਂ ਲਈ ਬਿਸਕੁਟ ਲੈ ਕੇ ਪਹੁੰਚੇ ਨੇ। ਬਾਪੂ ਜੀ, ਇੰਨੀ ਮੁਸ਼ਕਲ ਘੜੀ ਦੇ ਵਿੱਚ ਵੀ ਹਾਲੇ ਵੀ ਆਓ ਭ- ਭਗਤ ਉਵੇਂ ਹੀ ਹੋ ਰਹੀ ਹੈ, ਜਿਵੇਂ ਕਿ ਪੰਜਾਬ ਪ੍ਰਾਹੁਣਾਚਾਰ ਲਈ ਜਾਣਿਆ ਜਾਂਦਾ ਹੈ।
ਜੇ ਅਸੀਂ ਨਾ ਕਰਾਂਗੇ ਕੌਣ ਕਰੇ? ਸਿੱਖ ਕੌਮ ਜਿਹੜੀ ਹੈ ਇਸ ਕੌਮ ਬਹਾਦਰ ਆ,
ਇਹ ਚੜ੍ਹਦੀ ਕਲਾ 'ਚ ਰਹਿਣੀ ਹੈ।
ਚੜ੍ਹਦੀ ਕਲਾ ਰਹੂਗੀ। ਪਾਣੀ ਆਹ ਨਹੀਂ ਵੇਖਿਆ ਛੋਟਾ ਜਾਂ ਵੱਡਾ, ਸਭ ਦੀ ਹਰ ਹਰ ਕਿਸੇ ਨੇ ਮਦਦ ਕੀਤੀ ਆ।
ਹੂੰ
ਬਾਕੀ ਕੋਈ ਕਸਰ ਸਾਡੇ ਜਿੰਨੇ ਵੀ ਹੈ ਨਾ, ਬਹੁਤ ਮਦਦ ਕੀਤੀ ਆ।
ਇੰਨਾ ਨੁਕਸਾਨ ਝੱਲ ਕੇ ਵੀ ਚੜ੍ਹਦੀ ਕਲਾ, ਇਸ ਚੀਜ਼ ਦੀ ਲੋੜ ਤਾਂ ਨਹੀਂ ਹੈਗੀ ਹੁਣ।
ਚੜ੍ਹਦੀ ਕਲਾ ਜੀ। ਤੇ ਤੇ ਹੁਣ ਕਿਸੇ ਕਦੀ ਰੋਸ਼ਨ ਸਿਰਫ ਲੋੜ ਆ ਪਾਣੀ ਸੁੱਕ ਜੇ, ਡੰਗਰ ਵੱਛਾ ਘਰ ਆ ਜੇ ਤੇ ਬਸ ਆਪੀ ਉਸ ਫੇਰ ਫੇਰ ਮੁਆਵਜ਼ਾ ਲਈਏ।
ਹੂੰ ਫਿਰ ਮੌਜਾਂ
ਫਲੱਡ ਨਾ ਆਉਂਦਾ ਅਸੀਂ ਬੜੀ ਆਰਾਮ ਦੀ ਰੋਟੀ ਖਾਣ ਰਹੇ ਹਾਂ।
ਹਾਂਜੀ।
ਇਹਨੇ ਸਾਨੂੰ ਮਾਰਿਆ, ਮਜਬੂਰੀ ਕਾਰਨ ਸਾਨੂੰ ਕੁਝ ਲੈਣਾ ਪੈ ਰਿਹਾ, ਪਰ ਨਹੀਂ
ਹੂੰ
ਕੋਈ ਨਹੀਂ, ਕੋਈ ਨਹੀਂ, ਠੀਕ ਆ,
ਸਾਡੇ
ਬਿਲਕੁਲ।
ਜਾਗਦੀਆਂ ਜ਼ਮੀਰਾਂ ਵੀ।
ਅਸੀਂ ਇਹ ਇਸ ਹੱਕ ਵਿੱਚ ਹੀ ਨਹੀਂ ਅਸੀਂ ਕਿ ਸਾਨੂੰ ਕੁਝ ਮਿਲੇ ਜਾਂ ਪਾਣੀ ਆਵੇ। ਅਸੀਂ ਵੇਖੋ ਜੀ, ਦਸ ਵੀਹ ਹਜ਼ਾਰ ਰੁਪਏ ਤਨਖਾਹ ਮਿਲਦੀ ਮੈਨੂੰ, ਰਿਟਾਇਰਮੈਂਟ ਬਿਜਲੀ ਬੋਰਡ ਚੋਂ, ਗੁਰੂ ਘਰ ਦੀ ਸੇਵਾ ਮੇਰੇ ਕੋਲ ਆ, ਇਹ ਕਰੀਦੀ ਆ।
ਹੂੰ ਹੂੰ ਹੂੰ
ਬਾਕੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ।
ਵਾਹਿਗੁਰੂ।
ਮਤਲਬ ਤੁਸੀਂ ਘਬਰਾਏ ਵੀ ਨਹੀਂ, ਇੰਨਾ ਮ- ਕੁਝ ਨੁਕਸਾਨ ਹੋਇਆ ਪਿੰਡ ਦਾ ਪਿੰਡ।
ਨਹੀਂ ਘਬਰਾਏ ਨੂੰ ਕੁਛ ਹੋਇਆ ਨੁਕਸਾਨ ਸਾਡੇ ਪਰ ਹਜ਼ਾਰ ਮਹਿਸੂਸ ਨਹੀਂ ਕੀਤਾ ਹੈ। ਨੁਕਸਾਨ ਬਹੁਤ ਹੋਇਆ।
ਬਿਲਕੁਲ
ਪੇਟੀਆਂ
ਇਹ ਚੜ੍ਹਦੀ ਕਲਾ ਦਾ ਜੀ, ਇਹ ਚੜ੍ਹਦੀ ਕਲਾ ਦੀ ਠੀਕ ਹੈ,
ਬਿਲਕੁਲ ਜੀ, ਇਹ
ਚੜ੍ਹਦੀ ਕਲਾ, ਤੇਰੇ ਬੜੇ ਸਰਬੱਤ ਦੇ ਭਲਾ।
ਚੜ੍ਹਦੀ ਕਲਾ।
ਬਿਲਕੁਲ ਬਿਲਕੁਲ। ਉਹ ਜੀ ਅ, ਸੇਵਾਦਾਰੀ ਸੇਵਾ ਕਰ ਰਹੇ ਔਰ ਚੜ੍ਹਦੀ ਕਲਾ ਦੀ ਇਹ ਗੱਲ ਕਰਦੇ ਨੇ, ਕਿਉਂਕਿ ਪੰਜਾਬ ਦੀ ਜਿਹੜੀ ਸਿੱਖ ਕੌਮ ਹੈ ਹਮੇਸ਼ਾ ਹੀ ਚੜ੍ਹਦੀ ਕਲਾ ਹੈ, ਭਾਵੇਂ ਜਿੰਨਾ ਵੀ ਕੋਈ ਨੁਕਸਾਨ ਹੋ ਜੇ ਜੋ ਕੋਈ ਜਾਂ ਕੋਈ ਕਰ ਜੇ, ਪਰ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਸੋ ਇਹ ਹੈ ਪੰਜਾਬ। ਤਸਵੀਰਾਂ ਅੰਮ੍ਰਿਤਸਰ ਦੇ ਦਰਿਆ ਮੂਸਾ ਪਿੰਡ ਵਿੱਚ, ਜਿੱਥੇ ਕਿ ਸੁਲਤਾਨਵਿੰਡ ਦੀ ਸੰਗਤ ਸੇਵਾ ਕਰਨ ਲਈ ਪਹੁੰਚੀ ਸੀ। ਭਾਵੇਂ ਕਿ ਪਿੰਡ ਕਾਫੀ ਪਿਛਲੇ ਦਿਨਾਂ ਤੋਂ ਹਨੇਰੇ ਦੇ ਵਿੱਚ ਰਹਿ ਰਿਹਾ ਹੈ ਔਰ ਪਿੰਡ ਦੇ ਵਿੱਚ ਅ, ਚਾਨਣ ਨਹੀਂ, ਕਿਉਂਕਿ ਰਾਤ ਨੂੰ ਬਹੁਤ ਮੁਸ਼ਕਲ ਹੁੰਦੀ ਸੀ। ਸੋ ਅੱਜ ਪਿੰਡ ਸੁਲਤਾਨਵਿੰਡ ਦੀ ਸੰਗਤ ਵੱਲੋਂ ਟੋਰਚਾਂ ਵੰਡੀਆਂ ਗਈਆਂ ਨੇ ਤਾਂ ਜੋ ਲੋਕ ਰਾਤ ਨੂੰ ਜੇ ਕਿਤੇ ਆਣਾ ਜਾਣਾ ਜਾਂ ਕੋਈ ਕੰਮ ਹੈ ਤਾਂ ਰੋਸ਼ਨੀ ਕਰ ਸਕਣ। ਸੋ ਬਹੁਤ ਮੁਸ਼ਕਲ ਹੋਈ। ਹਾਂਜੀ।
ਕਰ ਰਿਹਾ ਗੁਰੂ ਘਰ ਦੇ ਸਵੇਰੇ ਸ਼ਾਮ ਨੂੰ।
ਹੂੰ
ਬਾਕੀ ਕੋਈ ਮੈਂ ਦਿਲ ਤੇ ਕਰ ਲਈ, ਮੈਨੂੰ ਕੋਈ ਦੇਵੇ ਕੋਈ ਨਾ ਦੇਵੇ, ਨਿਸ਼ਕਾਮ ਸੇਵਾ ਮੇਰੀ ਗੁਰੂ ਘਰ ਦੀ।
ਵਾਹਿਗੁਰੂ।
ਇੱਧਰ ਹੀ ਆ।
ਅਹ ਇਹ ਕਿੰਨੇ ਦਿਨਾਂ ਤੋਂ ਇੱਥੇ ਬ- ਅਹ ਜਿਹੜੀ ਕਿ ਬਿਜਲੀ ਨਹੀਂ ਆ ਰਹੀ?
ਬਿਜਲੀ ਇੱਕ ਹਫ਼ਤਾ ਹੋ ਗਿਆ ਨਾ ਜੀ।
ਅੱਛਾ ਜੀ, ਇੱਕ ਹਫ਼ਤੇ ਲਗਾਤਾਰ ਬਿਜਲੀ ਨਹੀਂ ਆ ਰਹੀ।
ਹਾਂਜੀ, ਜਿੱਦਾਂ ਨਹੀਂ ਨਹੀਂ, ਜਿੱਦਾਂ ਦਾ ਪਾਣੀ ਆਉਂਦਾ, ਮੁਸ਼ਕਿਲ ਬਹੁਤ ਜ਼ਿਆਦਾ ਮੁਸ਼ਕਿਲ ਆਉਣ ਡਈ।
ਕਿੰਨਾ ਕੁ ਮੁਸ਼ਕਲ ਕਿੰਨਾ ਕੁ ਮੁਸ਼ਕਲ ਲੱਗਦਾ ਰਾਤ ਨੂੰ?
ਰਾਤ ਨੂੰ ਮੱਛਰ ਮੱਖੀਆਂ ਬੜਾ ਸਤਾਉਂਦੀ ਇੱਥੇ।
ਹਨੇਰੇ ਦੇ ਵਿੱਚ ਕਾਫੀ ਮੁਸ਼ਕਲ ਹੁੰਦੀ ਹੈ ਔਰ ਲਾਈਟ ਬਿਲਕੁਲ ਨਹੀਂ ਹੈਗੀ।
ਹਾਂਜੀ ਹਾਂਜੀ। ਨਹੀਂ ਨਹੀਂ।
ਸੋ ਹੋਰ ਵੀ ਕੋਈ ਰਾਸ਼ਨ ਪਾਣੀ ਦੀ ਕਿਸੇ ਚੀਜ਼ ਦੀ ਜ਼ਰੂਰਤ ਹੈਗੀ ਹੈ? ਤੁਹਾਡੇ ਪਿੰਡ ਵਿੱਚ ਕੋਈ ਪਹੁੰਚਿਆ ਤੁਹਾਡੇ ਕੋਲ ਲੈ ਕੇ?
ਹਾਂਜੀ, ਇਸ ਤਰ੍ਹਾਂ ਆ ਜਾਂਦੇ, ਕਦੀ ਬਾਹਰ ਬਾਹਰ ਲੋਕੀ ਲੈ ਆ ਜਾਂਦੇ, ਇਸ ਤਰ੍ਹਾਂ ਗਾਂਹ ਅੰਦਰ ਤੱਕ ਆ ਜਾਂਦੇ, ਕਦੇ ਗਾਂਹ ਆ ਜਾਂਦੇ, ਕਦੇ ਪਿੱਛੇ ਰਹਿ ਜਾਂਦੇ, ਵੰਡ ਵੰਡ ਕੇ ਸਾਰੇ ਮਿਲਦਾ ਜਾਂਦੇ ਥੋੜ੍ਹਾ ਰਾਸ਼ਨ।
ਹੂੰ ਅਹ ਕਿਸ ਚੀਜ਼ ਦੀ ਕਮੀ ਲੱਗ ਰਹੀ ਹੈ ਜਿਹੜੀ ਤੁਹਾਡੇ ਤੱਕ ਅਜੇ ਤੱਕ ਨਹੀਂ ਪਹੁੰਚੀ?
ਪਰਿਵਾਰ ਹਾਂਜੀ।
ਜਾਂ ਕਿਸ ਚੀਜ਼ ਦੀ ਕਿਸ ਚੀਜ਼ ਦੀ ਲੋੜ ਜ਼ਿਆਦਾ ਜਿਹੜੀ ਅਜੇ ਤੱਕ ਨਹੀਂ ਪਹੁੰਚੀ?
ਹਾਂਜੀ, ਲੇਡੀਜ਼ ਸਮਾਨ।
ਲੇਡੀ ਦਾ ਸਮਾਨ, ਸੋ ਔਰਤਾਂ ਲਈ ਜਿਹੜੇ ਕਿ ਸਮਾਨ ਨੇ।
ਹਾਂਜੀ ਹਾਂਜੀ। ਹਾਂਜੀ, ਔਰਤਾਂ ਵਾਸਤੇ, ਹਾਂਜੀ।
ਸੋ ਹੁਣ ਟੋਰਚਾਂ ਵੰਡੀਆਂ ਨੇ ਪਿੰਡ ਸੁਲਤਾਨਵਿੰਡ ਸੰਗਤ ਤੇ ਤੁਹਾਡੇ ਕੋਲ ਪਹੁੰਚੀ ਹੈ।
ਹਾਂਜੀ, ਠੀਕ ਹੈ। ਠੀਕ ਠੀਕ ਹੈ।
ਬਿਲਕੁਲ। ਸੋ ਪਿੰਡ ਦਰਿਆ ਮੂਸਾ ਇਹ ਪਿੰਡ ਹੈ ਜਿੱਥੇ ਕਿ ਲੋਕਾਂ ਦਾ ਕਾਫੀ ਨੁਕਸਾਨ ਹੋਇਆ। ਸੋ ਜਿੰਨੇ ਵੀ ਖਾਣ ਵਾਲੇ ਜਿਹੜੇ ਦਾਣੇ ਹੁੰਦੇ ਨੇ ਉਹ ਸਾਰੇ ਹੀ ਖਰਾਬ ਹੋ ਗਏ। ਸੋ ਪਿੰਡ ਦਾ ਜਿਹੜਾ ਕਿ ਕਾਫੀ ਨੁਕਸਾਨ ਹੋਇਆ ਇਸ ਵਾਰੀ ਹੜ੍ਹਾਂ ਦੇ ਨਾਲ ਔਰ ਕਾਫੀ ਜਿਹੜੇ ਕਿ ਲੋਕ ਮਜਬੂਰ ਨੇ। ਸੋ ਘਰਾਂ ਦੇ ਅੰਦਰ ਤੱਕ ਪਾਣੀ ਜਿਹੜਾ ਚਲਾ ਗਿਆ ਸੀ। ਸੋ ਤੁਸੀਂ ਦੇਖ ਸਕਦੇ ਹੋ ਕਿ ਖਾਣ ਵਾਲੇ ਦਾਣੇ ਹੋ ਗਏ ਔਰ ਅੰਦਰ ਦਾ ਜੋ ਸਮਾਨ ਹੈ, ਬੈੱਡ ਹੈ ਜਾਂ ਮੰਜੇ ਨੇ, ਉਹ ਸਭ ਖਰਾਬ ਹੋ ਗਏ। ਸੋ ਤਸਵੀਰਾਂ ਦਰਿਆ ਮੂਸਾ ਪਿੰਡ ਦੀਆਂ। ਸੋ ਲੋਕ ਕਾਫੀ ਮੁਸ਼ਕਲਾਂ ਦੇ ਵਿੱਚ ਨੇ। ਤੁਸੀਂ ਦੇਖ ਸਕਦੇ ਹੋ ਕਿ ਘਰਾਂ ਦੇ ਵਿੱਚ ਜਿਹੜਾ ਕਿ ਤਕਰੀਬਨ ਚਾਰ ਚਾਰ ਪੰਜ ਪੰਜ ਛੇ ਛੇ ਫੁੱਟ ਪਾਣੀ ਚੜ੍ਹਿਆ ਹੈ। ਸੋ ਲੋਕ ਕਾਫੀ ਇਸ ਸਮੇਂ ਬੁਰੇ ਹਾਲਾਤਾਂ ਦੇ ਵਿੱਚ ਨੇ।
ਤੁਹਾਨੂੰ ਭੈਣੇ ਆਟੇ ਦੀ ਲੋੜ
ਸੋ
ਆਟਾ ਦੋ।
ਨਹੀਂ?
ਜਿੱਥੇ ਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਮਾਰ ਕੀਤੀ, ਦਰਿਆ ਪਿੰਡ ਦਰਿਆ ਮੂਸਾ ਦੀਆਂ ਤਸਵੀਰਾਂ ਨੇ, ਜਿੱਥੇ ਘਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦਾਣੇ ਖਰਾਬ ਹੋ ਗਏ ਨੇ।
ਆਟਾ ਹੈਗਾ ਸਾਡੇ ਕੋਲ, ਹੈਗਾ ਕੋਈ ਬੰਦਾ
ਪਿੰਡਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ। ਸੋ ਦਾਣੇ ਵੀ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਖਰਾਬ ਹੋ ਗਏ ਨੇ ਔਰ ਇਹ ਲੋਕ ਕਾਫੀ ਮੁਸ਼ਕਲ ਭਰੀ ਜ਼ਿੰਦਗੀ ਜੀ ਰਹੇ ਨੇ। ਜਿੱਥੇ ਕਿ ਸਮਾਜ ਸੇਵੀ ਸੰਸਥਾਵਾਂ ਵੱਲੋਂ ਸੇਵਾ ਜ਼ਰੂਰ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਇਸ ਹੜ੍ਹ ਨੇ ਲੋਕਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ।
ਨਹੀਂ ਉਹ ਤੁਹਾਨੂੰ ਨਹੀਂ, ਹੁਣ ਤੁਹਾਨੂੰ ਕੋਈ ਅ, ਆਟੇ ਦੀ ਲੋੜ ਹੈ ਤਾਂ ਲੈ ਲਓ। ਅੱਛਾ, ਦੇ ਕੇ
ਪਰ ਫਿਰ ਵੀ ਜਿਹੜੀ ਪੰਜਾਬ ਦੀ ਸੰਗਤ ਹੈ,
ਵੇਖੋ
ਜਾਗਦੀਆਂ ਜ਼ਮੀਰਾਂ ਵਾਲੇ,
ਪਿੰਡਾਂ ਦੀ ਸੰਗਤ ਹੈ, ਉਹ ਪਹੁੰਚੀ।
ਸਿਦਕ ਸਿਦਕ ਸੰਤੋਖ ਵੇਖੋ ਭੈਣ ਦਾ, ਸਾਰਾ ਕੁਝ ਭਿੱਜਿਆ, ਕਣਕ ਦਾ ਕੀ ਹਾਲ ਹੈ?
ਜਾਗਦੀਆਂ ਜ਼ਮੀਰਾਂ ਵਾਲੇ।
ਤੇ ਭੈਣ ਨੂੰ ਪੁੱਛਿਆ ਵੀ ਕਿਸੇ ਚੀਜ਼ ਦੀ ਲੋੜ ਹੈ ਤੁਹਾਨੂੰ? ਕਹਿੰਦੇ ਬਿਲਕੁਲ ਕਿਸੇ ਚੀਜ਼ ਦੀ ਲੋੜ ਨਹੀਂ ਸਾਨੂੰ, ਅਜੇ ਸਾਰਾ ਕੁਝ ਭਿੱਜ ਗਿਆ। ਵੇਖੋ, ਕੋਈ ਖਾਣ ਲਈ ਭੋਰਾ ਜਿਹੀ ਚੀਜ਼ ਨਹੀਂ ਹੈਗੀ।
ਹੂੰ।
ਪਰ ਫੇਰ ਵੀ ਹੁਣ ਭੈਣ ਨੇ ਇੰਨੀ ਗੱਲ ਜ਼ਰੂਰ ਕਹੀ ਆ ਵੀ ਬੜੀਆਂ ਸੰਸਥਾ ਆਈਆਂ ਵਾ, ਖਾਣ ਪੀਣ ਲਈ ਹੁਣ ਮੇਥੋਂ ਬਹੁਤ ਆ, ਪਰ ਹੁਣ ਕਿਸੇ ਚੀਜ਼ ਦੀ ਲੋੜ ਨਹੀਂ। ਮੈਂ ਬੜਾ ਪੁੱਛਿਆ ਵੀ ਸੌਦੇ ਬਣੇ।
ਨਹੀਂ
ਵੇਖੋ, ਇਹ ਸਿਦਕ ਸੰਤੋਖ ਹੁੰਦਾ ਸਾਡੀਆਂ ਭੈਣਾਂ ਦਾ। ਇਹ ਪੰਜਾਬ ਦੀ ਜਿਹੜੀ ਮਿੱਟੀ ਹੈ, ਇਹਨਾਂ ਚੀਜ਼ਾਂ ਤੋਂ ਦੱਸਦੀ ਆ ਕਿ ਅਣਖੀ ਗੈਰਤਮੰਦ ਬੰਦੇ ਅਜੇ ਘਰਾਂ 'ਚ ਬੈਠੇ ਆ।
ਹੈਗੇ ਆ।
ਬਾਹਰ ਚੋਰ ਠੱਗ ਫਿਰਦੇ ਆ ਨਾ ਜਿਹੜੇ ਸੜਕਾਂ ਤੇ, ਉਹ ਫਿਰਦੇ ਆ, ਪਰ ਜਿਹੇ ਜਿਹੇ ਅਣਖੀ ਗੈਰਤਮੰਦ ਜਿਹੜੇ ਬੰਦੇ ਆ ਨਾ, ਜਿਹੜੇ ਭੈਣਾਂ ਵਾ ਸਾਡੀਆਂ, ਇਹਨਾਂ ਕਰਕੇ ਜਿਹੜਾ ਵਾ ਪੰਜਾਬ ਜਿਹੜਾ ਵਾ ਅੱਜ ਵੀ ਖਲੋਤਾ।
ਹੂੰ, ਸੜਕਾਂ ਤੇ। ਹਾਂ।
ਧੰਨਵਾਦ ਭੈਣਾਂ ਤੇਰਾ, ਕਿਉਂਕਿ ਬੜਾ ਤਗੜਾ ਤੇਰਾ ਮੈਸੇਜ ਆ।
ਅਸੀਂ ਇਹਨਾਂ ਕੋਲ ਕਣਕ ਵੀ ਜਾਂ ਲੈ ਕੇ ਪਹੁੰਚਾਂਗੇ ਜਦੋਂ ਇਹਨਾਂ ਨੂੰ ਚਾਹੀਦੀ, ਜਿਹੜੀ ਚੀਜ਼ ਚਾਹੀਦੀ ਆ।
ਹਾਂ, ਬਾਕੀ ਤੁਹਾਨੂੰ ਜੋ ਵੀ ਕਿਸੇ ਚੀਜ਼ ਦੀ ਲੋੜ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੂਸਾ ਬਾਬਾ ਜੀ ਪਹੁੰਚੇ ਨੇ, ਬਾਬਾ ਦਿਲਬਾਗ ਜੀ। ਬਾਬਾ ਜੀ, ਸਮੂਹ ਸੰਗਤ ਨੂੰ ਲੈ ਕੇ ਪਹੁੰਚੇ ਹੋ ਸੁਲਤਾਨਵਿੰਡ ਦੀ, ਔਰ ਕਿਵੇਂ ਦੇ ਹਾਲਾਤ ਨੇ ਪਿੰਡ ਦੇ?
ਬਹੁਤ ਜ਼ਿਆਦਾ ਹੀ ਬੁਰਾ ਹਾਲ ਆ ਜੀ। ਵੇਖੋ ਤੁਸੀਂ ਆ ਮੌਕਾ ਵੇਖ ਲਓ, ਇਹਦੇ ਵਿੱਚ ਕੋਈ ਗੱਲ ਕਰਨ ਵਾਲੀ ਨਹੀਂ ਆ।
अब दो कोरोला कान के सारे बर्बाद, चार
ਇੰਨੇ ਜ਼ਿਆਦੇ ਬੁਰੇ ਹਾਲ ਇਹਨਾਂ ਪਰਿਵਾਰਾਂ ਦੇ। ਵੇਖੋ ਆ ਭੈਣਾਂ ਅੰਦਰ ਮਾਰੋ ਝਾਤੀ ਜੀ, ਆ ਵੇਖੋ ਹਾਲਾਤ ਪਾਣੀ ਉਤਰੇ ਤੋਂ ਇਹਨਾਂ ਪਰਿਵਾਰਾਂ ਦੇ ਹਾਲਾਤ ਵੇਖੋ।
कान के सब दरिया मुसा।
ਪਿੰਡ ਕਿਹੜਾ ਬਣੇ? ਦਰਿਆ ਮੂਸਾ ਵਾ ਪਿੰਡ ਇਹ, ਜਿਹੜਾ ਆਪਣਾ
हाँ जी। हाँ, उधर भी कान के सारे खराब हो।
ਪੂਰਾ ਕੰਢੇ ਤੇ ਆ ਦਰਿਆ ਤੇ ਜੀ। ਲੱਖਾਂ ਦਾ ਜੀ, ਲੱਖਾਂ।
हाँ बाबा जी, हमारे तो की खाना बर्बाद होगी का
ਆਹ ਵੇਖੋ ਜੀ, ਆਹ ਵੇਖੋ ਕਣਕਾਂ ਬਰਬਾਦ ਇਹਨਾਂ ਦੀਆਂ, ਇਹ ਬੁਰਾ ਹਾਲ ਹੋ। ਵੇਖੋ ਜੀ, ਆ ਕਣਕਾਂ ਸਾਰੀਆਂ ਵਿੱਚ ਹੀ ਰਹਿ ਗਈਆਂ ਇਹਨਾਂ ਦੀਆਂ, ਬੁਰੇ ਹਾਲ, ਭਾਂਡਾ ਛੰਨਾ।
हाँ देखो पानी कितने तक चढ़ी।
ਆਹ ਵੇਖੋ ਜੀ ਪਾਣੀ ਕਿੱਥੋਂ ਤੱਕ ਨਿਸ਼ਾਨੀਆਂ ਲੱਗੀਆਂ ਆ ਘਰਾਂ ਦੇ ਵਿੱਚ, ਪਾਣੀ ਵੇਖੋ ਕਿੱਥੋਂ ਤੱਕ ਚੜਿਆ
हाँ, सारे सारे बर्बाद हो गई। अभी भी चुंदा घर
ਤੇ ਬਹੁਤ ਬੁਰਾ ਹਾਲ ਆ ਜੀ। ਤੇ
और मेरा जेठ का घर से रोटी पानी उठे उ लोग आखा आजो तो फिर उठे आ लोग।
ਹਾਂਜੀ ਹਾਂਜੀ, ਤੁਹਾਨੂੰ ਭੈਣਾ ਕੋਈ ਲੋੜ ਕਿਸੇ ਚੀਜ਼ ਦੀ, ਆਟੇ ਉਟੇ ਦੀ ਜਾਂ ਕੋਈ ਕੋਈ ਦਾਲ ਦੂਲ ਦੀ?
ਉਹ ਤੇ ਮਿਲ ਗਿਆ, ਮਿਲ ਗਿਆ।
ਹਾਂਜੀ, ਆਹ ਮੇਨ ਕਿਸੇ ਚੀਜ਼ ਦੀ ਕੋਈ ਤੁਹਾਨੂੰ ਲੋੜ ਹੋਵੇ?
ਜ਼ਮੀਨ ਫਸਲ ਲਈ ਕੋਈ ਕੋਈ ਫਸਲ ਲਈ ਕੋਈ ਜ਼ਮੀਨ ਹੈ ਤੁਹਾਡੀ, ਕੋਈ ਉੱਥੇ ਬਿਜਾਈ ਲਈ ਕੋਈ ਤੁਹਾਨੂੰ ਦਿੱਕਤ?
ਉਹ ਤੇ ਗਾਂਹ ਚਾਹੀਦੇ ਜੇ ਹੁਣ ਵਾਲੀ ਤੇ ਮਾਰੀ ਗਈ।
ਅੱਛਾ ਜੀ, ਫਸਲ ਹੈਗੀ ਬਾਹਰ ਤੁਹਾਡੀ?
ਉਹ ਮਾਰੀ ਗਈ ਪਾਰੀ।
ਅੱਛਾ ਜੀ, ਵੇਖੋ ਜੀ ਇਹ ਸਿਦਕ ਸੰਤੋਖ ਵੇਖੋ ਸਾਡੀਆਂ ਭੈਣਾਂ ਦਾ। ਅੱਗੋਂ ਅਸੀਂ ਪੁੱਛਿਆ ਕਿ ਕਿਸੇ ਚੀਜ਼ ਦੀ ਲੋੜ, ਕਹਿੰਦੇ ਕਿਸੇ ਚੀਜ਼ ਦੀ ਲੋੜ ਨਹੀਂ, ਸਾਡਾ ਫਸਲ ਸਾਰਾ ਡੁੱਬ ਚੁੱਕਾ ਵਾ, ਬੁਰੇ ਹਾਲ ਆ, ਪਰ ਰਾਸ਼ਨ ਸਾਨੂੰ ਸੰਗਤ ਬੜਾ ਦੇ ਗਈ ਆ, ਸਾਨੂੰ ਕਿਸੇ ਚੀਜ਼ ਦੀ ਵੀ ਰਾਸ਼ਨ ਦੀ ਲੋੜ ਨਹੀਂ। ਇਹ ਪੰਜਾਬ ਦਾ ਸਿਦਕ ਸੰਤੋਖ ਆ ਕਿ ਜਿਹੜਾ ਜਿਹਦੇ ਸਿਰ ਤੇ ਪੰਜਾਬ ਖੜਾ। ਇਹ ਬੜਾ ਤਗੜਾ ਮੈਸੇਜ ਹੈ ਇਹਨਾਂ ਭੈਣਾਂ ਦਾ, ਕਿਉਂਕਿ ਵੇਖੋ ਕਿੱਥੋਂ ਤੱਕ ਪਾਣੀ ਘਰਾਂ ਦੇ ਵਿੱਚ ਹੈ, ਕੀ ਹਾਲਾਤ ਘਰਾਂ ਦੇ, ਪਰ ਇਹ ਜਿਹੜਾ ਸਿਦਕ ਸੰਤੋਖ ਆ ਪੰਜਾਬ ਦਾ, ਇਹ ਅੱਜ ਵੀ welcome ਕਰਦਾ ਵਾ ਸਾਰਿਆਂ ਨੂੰ। ਦੁੱਖ ਦੁੱਖ ਤਕਲੀਫ ਜਿਹੜੀ ਵੀ ਆਉਂਦੀ ਆ ਉਹਨੂੰ welcome ਕਰਦੇ ਆ ਤੇ ਘਬਰਾਉਂਦੇ ਨਹੀਂ, ਡਰ ਖੌਫ ਨਹੀਂ ਰੱਖਦੇ ਆਪਣੇ ਮਨ ਦੇ ਵਿੱਚ ਕਿ ਇਹ ਗੁਰੂ ਸਾਹਿਬ ਦੀ ਕਿਰਪਾ ਆਪੇ ਸਾਡੇ ਤੇ ਫੇਰ ਹੋ ਜਾਣੀ ਆ, ਕੋਈ ਗੱਲ ਨਹੀਂ, ਕੋਈ ਘਬਰਾਹਟ। ਤੇ ਕਹਿੰਦੇ ਵੀ ਕੋਈ ਗੱਲ ਨਹੀਂ, ਜੇ ਮੁਸੀਬਤ ਪਈ ਆ ਤੇ ਇਹ ਗੁਰੂ ਸਾਹਿਬ ਨੇ ਝੱਲਣੀ ਆ, ਇਹ ਗੁਰੂ ਸਾਹਿਬ ਵੀ ਸਾਡੇ ਨਾਲ ਆ। ਬੜਾ ਤਕੜਾ ਇਹ ਵਿਸ਼ਵਾਸ ਹੁੰਦਾ ਗੁਰੂ ਤੇ। ਧੰਨਵਾਦ ਭੈਣੇ ਤੁਹਾਡਾ। ਬਾਕੀ ਕਿਸੇ ਚੀਜ਼ ਦੀ ਵੀ ਲੋੜ ਕਿਸ ਤਰ੍ਹਾਂ ਵੀ ਹੋਈ ਤਾਂ ਅਸੀਂ ਹਾਜ਼ਰ ਹਾਂ ਭੈਣੇ ਤੁਹਾਡੇ ਕੋਲ। ਕੋਈ ਫਸਲ ਦੇ ਵਿੱਚ ਤੁਹਾਨੂੰ ਖਾਦ ਦੀ ਜਾਂ ਕਿਸ ਤਰ੍ਹਾਂ ਵੀ ਲੋੜ, ਇੱਕ ਨੰਬਰ ਲਿਖ ਲਓ ਮੇਰਾ, ਕੋਈ ਤੁਹਾਨੂੰ ਲੋੜ ਪਵੇ ਤਾਂ। ਲੋੜ ਨਹੀਂ, ਤੁਸੀਂ ਨੰਬਰ ਲਿਖ ਲਓ, ਕੋਈ ਖਾਦ ਦੀ, ਕੋਈ ਟਰੈਕਟਰ ਦੀ, ਕੋਈ ਕਿਸ ਤਰ੍ਹਾਂ ਵੀ ਤੁਹਾਨੂੰ ਲੋੜ ਪਵੇ ਤੇ ਅਸੀਂ ਤੁਹਾਡਾ ਸਹਿਯੋਗ ਜਿਹੜਾ ਉਹ ਦੇਵਾਂਗੇ।
ਦਰਿਆ ਮੂਸਾ ਜੋ ਕਿ ਰਾਵੀ ਦੇ ਕਿਨਾਰੇ ਤੇ ਕੰਢੇ ਤੇ ਹੈ ਔਰ ਇੱਥੇ ਲ- ਜਿਹੜੇ ਕਿ ਪਾਣੀ ਨੇ ਕਾਫੀ ਮਾਰ ਕੀਤੀ ਹੈ ਹੜ੍ਹਾਂ ਦੇ ਵਿੱਚ ਔਰ ਲੋਕ ਕਾਫੀ ਮੁਸ਼ਕਲਾਂ ਦੇ ਵਿੱਚ ਨੇ। ਸੋ ਪਿੰਡ ਸਾ ਅ, ਸੁਲਤਾਨਵਿੰਡ ਦੀ ਸੰਗਤ ਜਿਹੜੀ ਕਿ ਇੱਥੇ ਪਹੁੰਚੀ ਹੈ ਸੇਵਾ ਕਰਨ, ਜਿੱਥੇ ਕਿ ਲੋਕ ਇਹ ਬਿਜਲੀ ਤੋਂ ਬਿਨਾਂ ਜ਼ਿੰਦਗੀ ਜੀ ਰਹੇ, ਸੋ ਉਹਨਾਂ ਨੂੰ ਟੋਰਚਾਂ ਵੰਡਣ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਮੈਡੀਕਲ ਦੀ ਸੇਵਾ ਲੈ ਕੇ ਵੀ ਇੱਥੇ ਪਹੁੰਚੇ ਨੇ, ਸਮੂਹ ਸੰਗਤ ਇੱਥੇ ਪਹੁੰਚੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸੁਲਤਾਨਵਿੰਡ ਦੀ ਸੰਗਤ ਵੱਲੋਂ ਜਿੱਥੇ ਕਿ ਟੋਰਚਾਂ ਦੀ ਸੇਵਾ ਕੀਤੀ ਗਈ ਹੈ, ਉੱਥੇ ਹੀ ਮੈਡੀਕਲ ਦੀ ਸੇਵਾ ਕੀਤੀ ਗਈ ਹੈ। ਸੋ ਪਿੰਡ ਦੇ ਵਿੱਚ ਪਹੁੰਚੇ ਨੇ ਪਿੰਡ ਦਰਿਆ ਮੂਸਾ ਜੋ ਕਿ ਰਾਵੀ ਦੇ ਨਾਰੇ ਕਿਨਾਰੇ ਦੇ ਕੰਢੇ ਤੇ ਹੈ ਔਰ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਲੋਕ ਮੁਸ਼ਕਲ ਦੇ ਵਿੱਚ ਸੀ। ਸੋ ਅ, ਪੂਰੀ ਮੈਡੀਕਲ ਹੀ ਟੀਮ ਇੱਥੇ ਪਹੁੰਚੀ ਹੈ ਔਰ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ ਜਿਨ੍ਹਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ। ਜੇਕਰ ਪਿੰਡ ਵਾਸੀਆਂ ਨੂੰ ਪੁੱਛੇ ਤਾਂ ਉਹਨਾਂ ਦਾ ਕਹਿਣਾ ਕਿ ਰਾਸ਼ਨ ਤਾਂ ਪਹੁੰਚਿਆ ਹੈ ਔਰ ਕਿਤੇ ਨਾ ਕਿਤੇ ਜਿਨ੍ਹਾਂ ਦੀ ਫਸਲ ਖਰਾਬ ਹੋਈ ਹੈ ਉਹਨਾਂ ਨੂੰ ਕਾਫੀ ਜਿਹੜਾ ਕਿ ਨੁਕਸਾਨ ਹੋਇਆ। ਸੋ ਪਿੰਡ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਚੀਜ਼ ਪਹੁੰਚੀ ਹੈ। ਸੋ ਸੁਲਤਾਨਵਿੰਡ ਦੀ ਪਿੰਡ ਦੀ ਇਹ ਸੰਗਤ ਹੈ ਜਿਨ੍ਹਾਂ ਦੇ ਵੱਲੋਂ ਟੋਰਚਾਂ ਵੰਡੀਆਂ ਗਈਆਂ ਨੇ ਔਰ ਨਾਲ ਮੈਡੀਕਲ ਟੀਮ ਵੀ ਆਈ ਹੈ। ਜਿਨ੍ਹਾਂ ਜ਼ਰੂਰਤਮੰਦਾਂ ਨੂੰ ਦਵਾਈਆਂ ਦੀ ਲੋੜ ਹੈ ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਹਰ ਇੱਕ ਤਰੀਕੇ ਸਹੂਲਤ ਤੇ ਇਸ ਪਿੰਡ ਨੂੰ ਦਿੱਤੀ ਦਿੱਤੀ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਹੜ੍ਹਾਂ ਦੇ ਕਾਰਨ ਜਿੱਥੇ ਕਾਫੀ ਪਿੰਡਾਂ ਦਾ ਨੁਕਸਾਨ, ਉੱਥੇ ਰਾਵੀ ਦੇ ਕਿਨਾਰੇ ਤੇ ਇਹ ਪਿੰਡ ਹੈ ਜੋ ਕਿ ਤੁਸੀਂ ਬੰਨ੍ਹ ਤੇ ਹੈ ਔਰ ਲੋਕ ਕਾਫੀ ਮੁਸ਼ਕਲ ਦੇ ਵਿੱਚ ਨੇ। ਸੋ ਗਰੀਬ ਬਜ਼ੁਰਗ ਜਿਹੜੇ ਮਾਤਾਵਾਂ ਨੇ ਉਹ ਦਵਾਈ ਲੈ ਰਹੇ ਨੇ। ਸੋ ਮੈਡੀਕਲ ਟੀਮ ਇੱਥੇ ਪਹੁੰਚੀ ਹੈ, ਸੋ ਉਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ। ਕਿਹੜਾ ਏਰੀਆ ਹੈ?
ਹਾਂਜੀ, ਇਹ ਦਰਿਆ ਮੂਸਾ ਜੀ।
ਅਹ ਪਾਣੀ ਦੀ ਜਿਹੜੀ ਕਿ ਪਿਛਲੇ ਦਿਨ ਪਾਣੀ ਆਇਆ, ਉਹ ਕਿੰਨੀ ਕੁ ਮਾਰ ਪਈ ਹੈ? ਤੁਸੀਂ ਕਿੱਥੇ ਰਹਿੰਦੇ ਸੀ, ਕਿਵੇਂ ਦੇ ਹਾਲਾਤ ਰਹੇ ਸੀ?
ਬਹੁਤ ਜ਼ਿਆਦਾ ਆਹ ਵੇਖ ਲਓ ਹੁਣ ਵੀ ਤੁਹਾਡੇ ਸਾਹਮਣੇ ਜੋ ਜੋ ਘਰ ਘੁਰ ਹੀ ਸਾਡੇ ਡਿੱਗ ਗਏ।
ਅਹ ਜਦੋਂ ਪਾਣੀ ਆਇਆ ਤੁਸੀਂ ਉਸ ਸਮੇਂ ਕਿਹੜਾ ਸਮਾਂ ਸੀ, ਤੁਸੀਂ ਕਿੱਥੇ ਸੀ ਘਰ ਦੇ ਵਿੱਚ?
ਸੱਤ ਵਜੇ ਆਇਆ ਰਾਤ ਸ਼ਾਮੀ।
ਅੱਛਾ ਜੀ।
ਤੇ ਉਸ ਦਿਨ ਉਹ ਕਿਸੇ ਦੇ ਘਰ ਗਏ ਤੇ ਮੁੜ ਕੇ ਉਹ ਦੂਸਰਾ ਉਧਰ ਵੀ ਬਹੁਤ ਜ਼ਿਆਦਾ ਪਾਣੀ ਆ ਗਿਆ ਸੀ ਤੇ ਫਿਰ ਬੜੀ ਮੁਸ਼ਕਲ ਨਾਲ ਇੱਥੇ ਤੁਸੀਂ ਤੇ ਪਹੁੰਚੇ।
ਫਿਰ ਕਿਵੇਂ ਅਹ ਜਿਹੜਾ ਸਮਾਨ ਸਮੂਨ ਸੀ ਉਹ ਫਿਰ
ਸਮਾਨ ਸਾਰਾ ਖਰਾਬ ਹੋ ਗਿਆ ਜੀ, ਰੁੜ ਰੜ ਗਿਆ।
ਘਰ ਬਚ ਗਿਆ? ਘਰ ਤੋਂ?
ਨਾ ਨਾ, ਘਰ ਵੀ ਬਚ ਗਏ, ਉਹ ਰੁੜ ਗਏ।
ਅੱਛਾ ਜੀ।
ਹਾਂਜੀ।
ਕਿੱਥੇ ਰਹਿੰਦੇ, ਕਿੱਥੇ? ਇਸੇ ਪਿੰਡ 'ਚ ਹੀ?
ਹਾਂਜੀ ਹਾਂਜੀ, ਇਹ
ਕਿੰਨੇ ਕਿੰਨੇ ਫੁੱਟ ਪਾਣੀ ਆ ਗਿਆ ਸੀ?
ਪਾਣੀ ਹੈਗਾ ਹੀ ਬਹੁਤ ਛੇ ਛੇ ਸੱਤ ਸੱਤ ਫੁੱਟ।
ਕਿਵੇਂ ਦੇ ਹਾਲਾਤ ਸੀ ਲੋਕਾਂ ਦੇ, ਕਿਵੇਂ ਦੇ ਹਾਲਾਤ, ਖਾਣ ਪੀਣ ਨੂੰ ਕੋਈ ਸਮਾਨ ਪਹੁੰਚਿਆ ਇੱਥੇ, ਕੋਈ ਦਵਾਈ ਵਗੈਰਾ ਪਹੁੰਚੀ ਹੈ?
ਹਾਂਜੀ, ਹੁਣ ਪਹੁੰਚਿਆ, ਹਾਂਜੀ ਪਹੁੰਚਿਆ ਜੀ।
ਹਾਂ।
ਹਾਂਜੀ।
ਕਿਸੇ ਮਦਦ ਲਈ ਪ੍ਰਸ਼ਾਸਨ ਨਾਲ ਕੋਈ ਪਹੁੰਚਿਆ ਜਾਂ ਕੋਈ ਸਜਾ- ਸਮਾਜ ਸੇਵੀ ਸੰਸਥਾਵਾਂ ਨੇ ਉਹ ਪਹੁੰਚੀਆਂ ਕੋਈ?
ਹਾਂਜੀ, ਪਹੁੰਚੇ।
ਹੁਣ ਕਿਹੜੀ ਚੀਜ਼ ਤੁਹਾਨੂੰ ਲੋੜ ਹੈ?
ਹੁਣ ਸਾਡੇ ਘ- ਘਰ ਨਹੀਂ ਜੋ ਹੈਗੇ, ਘਰ ਰੁੜ ਗਏ ਤੇ ਸਮਾਨ ਸਮੂਨ ਸਾਰਾ ਰੁੜ ਗਿਆ ਜੀ। ਹਾਂਜੀ।
ਕਿਹੜਾ ਪਿੰਡ ਹੈ ਇਹ?
ਇਹ ਜੀ ਦਰਿਆ ਮੂਸਾ।
ਅਹ ਕਿਵੇਂ ਦੇ ਹਾਲਾਤ ਬਣੇ ਸੀ ਜਦੋਂ ਪਾਣੀ ਆਇਆ?
ਹਾਲਾਤ ਤੇ ਇੱਥੇ ਇੰਨੇ ਮਾੜੇ ਸੀ ਤੇ ਆਪਣੀ ਜਾਨ ਦਾ ਵੀ ਖਤਰਾ ਵਾ, ਪਤਾ ਨਹੀਂ ਬਚਣਾ ਕਿ ਨਹੀਂ ਬਚਣਾ।
ਇਸ ਤੋਂ ਪਹਿਲਾਂ ਪਾਣੀ ਕਦੋਂ ਆਇਆ ਸੀ? ਕਦੇ ਪਹਿਲਾਂ ਵੀ ਪਾਣੀ ਇੱਥੇ ਮਾਰ ਕੇ?
ਅਠਾਸੀ ਚ ਆਇਆ ਸੀਗਾ।
ਅੱਛਾ, ਉਸ ਤੋਂ ਬਾਅਦ ਹੁਣ ਆਇਆ?
ਹੁਣ ਆਇਆ। ਉਦੋਂ ਅਠਾਸੀ ਜਿਹੜਾ ਸੀ ਉਹਨੇ ਮਕਾਨ ਹੀ ਉੱਚੇ ਕਰਕੇ ਪਾਏ ਆ, ਉਹਦੇ ਨਾਲੋਂ ਵੀ ਦੋ ਦੋ ਫੁੱਟ ਪਾਣੀ ਵੱਧ ਗਿਆ।
ਹੁਣ ਜਦੋਂ ਪਾਣੀ ਆਇਆ ਉਸ ਸਮੇਂ ਪਿੰਡ ਦੇ ਹਾਲਾਤ ਕਿਵੇਂ ਸੀ, ਲੋਕਾਂ ਨੂੰ ਕਿਵੇਂ ਭੱਜਣਾ ਪਈਆਂ ਮੌਕੇ ਤੇ?
ਅਠਾਸੀ ਨਾਲੋਂ
ਕਿਉਂਕਿ ਸ਼ਾਮ ਦੇ ਸਮੇਂ ਦੱਸਿਆ ਜਾ ਰਿਹਾ ਲੋਕ ਰੋਟੀ ਪਾਣੀ ਖਾ ਕੇ ਬੈਠੇ ਹੁੰਦੇ ਨੇ, ਤੇ ਤੁਸੀਂ ਉਸ ਸਮੇਂ ਕਿੱਥੇ ਸੀ?
ਅਸੀਂ ਉਹ ਟਾਈਮ ਜੋ ਪਾਣੀ ਦਾ ਹਵਾਈ ਅਸੀਂ ਕੋਠੇ ਤੇ ਚੜੇ ਹਾਂ।
ਅੱਛਾ ਜੀ।
ਗਲੀ ਸਾਡੀ ਤਾਰੂ ਪਾਣੀ ਹੋ ਗਿਆ ਸੀ।
ਹੂੰ।
ਬੇੜੀ ਇੱਕ ਸਾਡੇ ਕੋਲ ਪਈ ਹੈ ਘਰ, ਉਹ ਮੁੰਡਿਆਂ ਕੱਢੀ ਮੁੜ ਕੇ, ਤੇ ਜਿਹੜਾ ਘਰਾਂ ਚੋਂ ਨਿਕਲ ਵਾਲੇ ਗਏ ਬੱਚੇ ਜਵਾਕ, ਉਹਨਾਂ ਨੂੰ ਮੁੜ ਕੇ ਕੱਢਿਆ।
ਤੇ ਪਰ ਕੋਈ ਰਾਹਤ ਟੀਮਾਂ ਪਹੁੰਚੀਆਂ ਸੀ ਇੱਥੇ?
ਕੋਈ ਨਹੀਂ ਪਹੁੰਚਿਆ ਇੱਥੇ, ਕੋਈ ਨਹੀਂ ਅਜੇ ਤੱਕ ਪਹੁੰਚਿਆ।
ਕੋਈ ਨਹੀਂ ਪਹੁੰਚਿਆ? ਕੋਈ ਪ੍ਰਸ਼ਾਸਨ ਦਾ ਅਧਿਕਾਰੀ ਵੀ ਨਹੀਂ ਪਹੁੰਚਿਆ?
ਸੰਗਤ ਹੀ ਆਈ ਆ ਜਿਹੜੀ ਆਈ ਆ, ਸੰਗਤ ਲਾਉਣ ਡਿਆ ਸਭ ਕੋ।
ਸੰਗਤ ਵੱਲੋਂ ਹੀ ਸਾਰਾ ਹੈ ਨਾ ਸਹਿਯੋਗ ਮਿਲਿਆ। ਸੋ ਸਮਾਜ ਸੇਵੀ ਸੰਸਥਾਵਾਂ ਵੀ ਪਹੁੰਚੀਆਂ, ਕੋਈ ਰਾਸ਼ਨ ਪਾਣੀ ਮਿਲਿਆ ਤੁਹਾਨੂੰ, ਕੋਈ ਦਵਾਈਆਂ ਬੂਟੀ ਮਿਲੀ ਕੋਈ?
ਹਾਂ, ਦਵਾਈ ਬੂਟੀ ਨਿੱਕੇ ਆਉਂਦੇ ਰਹੇ।
ਹੁਣ ਕਿਹੜੀ ਚੀਜ਼ ਦੀ ਲੋੜ ਹੈ ਤੁਹਾਨੂੰ ਜੋ ਤੁਹਾਡੇ ਜੀਵਨ ਨੂੰ ਜਿਹੜਾ ਸੁਖਾਲਾ ਹੋਰ ਹੋ ਸਕੇ, ਕਿਉਂਕਿ ਕਾਫੀ ਜਿਹੜੀ ਕਿ ਮਾਰ ਪਈ ਹੈ?
ਲੋੜਾਂ ਤੁਹਾਡੀਆਂ ਜਿਹੜੀਆਂ ਜਿਹੜੀਆਂ।
ਲੋੜਾਂ ਤੇ ਸਾਨੂੰ ਇੱਥੇ ਹਰ ਚੀਜ਼ ਦੀ ਲੋੜ ਆ, ਹੁਣ ਕਿਹੜੀ ਕਿਹੜੀ ਸਾਨੂੰ ਲੋੜ ਦੱਸੀਏ।
ਹੂੰ। ਜਿਹੜੇ ਪਸ਼ੂ ਡੰਗਰ ਸੀ ਉਹ ਕਿਵੇਂ ਸੰਭਾਲੇ?
ਪਸ਼ੂ ਡੰਗਰ ਸਾਡੇ ਤੁਸੀਂ ਦੇ ਬੱਝੇ ਜੇ ਆ, ਤੂੜੀਆਂ ਲੋਕ ਟਰਾਲੀਆਂ ਭਰ ਭਰ ਲਿਆਏ ਆ, ਕਿਸੇ ਨੇ ਦੋ ਪੰਡਾਂ ਲਾ ਲਈਆਂ, ਕਿਸੇ ਨੇ ਚਾਰ ਲਾ ਲਈਆਂ, ਇਹ ਹੀ ਪਾਉਣ ਡਏ ਆ।
ਜਿਹੜੇ ਜ਼ਮੀਨਦਾਰ ਸੀ ਜਿਨ੍ਹਾਂ ਨੇ ਠੇਕੇ ਤੇ ਪੈਲੀਆਂ ਲਈਆਂ ਹੁੰਦੀਆਂ ਨੇ, ਜੇ ਬਿਜਾਈ ਕੀਤੀ ਹੋਈ, ਝੋਨਾ ਬੀਜਿਆ ਹੋਇਆ ਸੀ, ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਉਹਦੇ ਝੋਨੇ ਵੀ ਮਰੇ ਗਏ ਆ।
ਸੋ ਹੁਣ ਕਿਸੇ ਚੀਜ਼ ਦੀ ਲੋੜ ਹੈ? ਕਿਉਂਕਿ ਝੋਨੇ ਦੀ ਬਿਜਾਈ ਵੀ ਜਿਹੜੀ ਕਿ ਝੋਨਾ ਵੀ ਖਰਾਬ ਹੋਇਆ ਔਰ ਮਾਲ ਡੰਗਰ ਵੀ ਖਰਾਬ ਹੋਇਆ, ਘਰ-ਬਾਰ ਵੀ ਇਹਦੇ ਖਰਾਬ ਹੋਏ ਨੇ, ਕਿਹੜੀ ਚੀਜ਼ ਤੁਹਾਨੂੰ ਲੋੜ ਲੱਗਦੀ ਹੈ ਜਿਹੜੀ ਜ਼ਰੂਰੀ ਆ?
ਲੋੜ ਉਹਨਾਂ ਪੈਲੀਆਂ ਅਸੀਂ ਵਾਹੁਣੀਆਂ ਗਾੜੀ, ਸਾਨੂੰ ਤੇਲ ਦੀ ਵੀ ਲੋੜ ਆ, ਖਾਦ ਦੀ ਵੀ ਲੋੜ ਆ, ਬੀਜ ਦੀ ਵੀ ਸਾਨੂੰ ਲੋੜ ਆ।
ਹੂੰ। ਰਾਸ਼ਨ ਪੱਖੋਂ ਠੀਕ ਹੈ ਰਾਸ਼ਨ ਪੂਰਾ?
ਰਾਸ਼ਨ ਮਹਾਰਾਜ ਦੀ ਕਿਰਪਾ ਰਹੇ, ਆਖੀ ਰਾਸ਼ਨ ਲਓ ਠੀਕ ਆ, ਰਾਸ਼ਨ ਦੀ ਨਹੀਂ ਲੋੜ।
ਹੂੰ। ਬਾਬਾ ਜੀ, ਸ- ਸੁਲਤਾਨਵਿੰਡ ਸੰਗਤ ਦੀ ਜਿਹੜੀ ਸਮੂਹ ਸੰਗਤ ਪਹੁੰਚੀ ਹੈ ਔਰ ਸੇਵਾ ਕਰਨ ਲਈ ਪਹੁੰਚੀ ਹੈ, ਅੱਜ ਕਿੱਥੇ ਪਹੁੰਚੀ ਔਰ ਕਿਹੜੀ ਕਿਹੜੀ ਸੇਵਾ ਕੀਤੀ ਜਾ ਰਹੀ ਹੈ?
ਇਹ ਦਰਿਆ ਮੂਸਾ ਜੀ ਪਿੰਡ, ਇਹ ਬਿਲਕੁਲ ਦਰਿਆ ਦੇ ਕੰਢੇ ਆ ਤੇ ਇਹ ਪਿੰਡ ਸੁਲਤਾਨਵਿੰਡ ਦੇ ਸਾਰੇ ਜਿੰਨੇ ਵੀ ਆਗੂ ਵੀਰ, ਸਾਰੀਆਂ ਜਥੇਬੰਦੀਆਂ ਰਲ ਕੇ, ਇੱਕ ਜਥੇਬੰਦੀ ਨਹੀਂ, ਸਾਰੇ ਹੀ ਸੰਗਤ ਰਲ ਕੇ ਪਿੰਡ ਦੀ, ਪਿੰਡ ਦੇ ਆਗੂ ਰਲੇ, ਸਾਰੇ ਵੀਰ ਸਤਿਕਾਰਯੋਗ ਹਸਤੀਆਂ ਨਾਲ ਚੱਲੀਆਂ ਕਿ ਜਿਹੜੇ ਅਸੀਂ ਅੱਡੋ ਅੱਡੀ ਪਿੰਡਾਂ ਦੇ ਵਿੱਚ ਜਾ ਕੇ ਇਹ ਦਵਾਈ ਦੀ ਸੇਵਾ, ਟਾਰਚਾਂ ਦੀ ਸੇਵਾ ਤੇ ਜਿੱਥੇ ਕਿਤੇ ਕੋਈ ਸੌਦੇ ਦੀ ਵੀ ਲੋੜ ਆ ਤੇ ਉਹ ਸੌਦਾ ਅਸੀਂ ਪਹੁੰਚਾ ਰਹੇ ਆ। ਦੋ ਤਿੰਨ ਟਰਾਲੀਆਂ ਸਾਡੀਆਂ ਬੋੜੂ ਤੋਂ ਆਈਆਂ ਨਾਲ ਸੌਦੇ ਦੀ ਵੀ ਤੇ ਚਾਰੇ ਦੀ ਇੱਕ ਟਰਾਲੀ ਆ ਤੇ ਇੱਕ ਟਰਾਲੀ ਜਿਹੜੀ ਤੂੜੀ ਦੀ ਉਹ ਦੂਜੇ ਬੰਨੇ ਘੱਲੀਆਂ ਅਸੀਂ। ਉਹ ਵੀ ਜਿਹੜਾ ਉਹ ਬੋੜੂ ਵਾਲੇ ਵੀਰ ਵੀ ਜਿਹੜੇ ਨਾਲ ਸੰਯੋਗ ਜਿਹੜਾ ਦੇ ਰਹੇ ਉਹ ਚੱਲ ਰਹੇ ਆ ਨਾਲ। ਇਸ ਕਰਕੇ ਪਿੰਡ ਸੁਲਤਾਨਵਿੰਡ ਦੀ ਸਾਰੀ ਸੰਗਤ ਜਿਹੜੀ ਆ ਕੇ ਘਰ ਘਰ ਜਾ ਕੇ ਅਸੀਂ ਜਿਹੜਾ ਵੇਖ ਕੇ, ਕਿਉਂਕਿ ਬੱਤੀ ਦਾ ਬੜਾ ਬੁਰਾ ਹਾਲ ਇੱਥੇ ਤੇ ਹਨੇਰੇ ਦੇ ਵਿੱਚ ਕਹਿੰਦੇ ਵੀ ਸਾਨੂੰ ਕੋਈ ਦੀਦਾ ਨਹੀਂ ਆ ਸੱਪ, ਅਸੀਂ ਕਿਸ ਤਰ੍ਹਾਂ ਵੀ ਕੰਮ ਕਰਨਾ ਹੁੰਦਾ ਸੀ ਰਾਤ, ਤੇ ਉਹਦੇ ਕਰਕੇ ਜਿਹੜੀਆਂ ਸਹੂਲਤਾਂ ਜਿਹੜੀਆਂ ਟਾਰਚਾਂ ਦੀਆਂ ਉਹ ਦਿੱਤੀਆਂ ਗਈਆਂ। ਨਾਲ ਜਿਹੜਾ ਕੋਈ ਦਵਾਈ ਦਾਰੂ, ਬੜੇ ਪੈਰ ਵੀ ਗਲੇ ਪਏ ਆ, ਕੋਈ ਸ਼ੂਗਰ ਦੇ ਮਰੀਜ਼ ਵੀ ਵਿਚਾਰੇ ਦਵਾਈ ਤੋਂ ਪਰੇਸ਼ਾਨ ਸੀ, ਕੋਈ ਬੀਪੀ ਵਾਲੇ, ਕੋਈ ਬੁਖਾਰ ਚੜ੍ਹੇ ਆ ਇੱਥੇ ਪਰਿਵਾਰਾਂ ਨੂੰ। ਤੁਹਾਨੂੰ ਪਤਾ ਹੀ ਆ ਬੱਤੀ ਨਾ ਆਉਂਦੀ ਹੋਵੇ ਤੇ ਕੀ ਹਾਲਾਤ ਹੁੰਦੇ ਪਰਿਵਾਰਾਂ ਦੇ।
ਤੇ ਇਹ ਜਿਹੜੀ ਸੇਵਾ ਹੈ ਸਾਰੀ ਪਿੰਡ ਸੁਲਤਾਨਵਿੰਡ ਵੱਲੋਂ ਸਤਿਕਾਰਯੋਗ ਆਗੂ ਵੀਰ ਸਾਰੇ ਰਲ ਕੇ ਜਿਹੜਾ, ਜਾਂ ਪਿੰਡ ਸੁਲਤਾਨਵਿੰਡ ਦੀ ਸੰਗਤ ਆ ਜਿਹੜੀ, ਉਹ ਸਾਰੀ ਰਲ ਕੇ ਜਿਹੜਾ ਅਸੀਂ ਇਹ ਜਿਹੜਾ ਸੰਯੋਗ ਜਿਹੜਾ ਉਪਰਾਲਾ ਕੀਤਾ ਕਿ ਜਿੱਥੇ ਜਿੱਥੇ ਕੋਈ ਲੋੜ ਆ ਉੱਥੇ ਜਾ ਕੇ ਵੇਖ ਕੇ ਅਸੀਂ ਦਾਨ ਜਿਹੜਾ ਵਾ ਇਹ ਸੰਗਤ ਦਾ ਜਿਹੜਾ ਵਾ ਉਹ ਉਸ ਗਾਰ ਤੇ ਲਾਈਦਾ, ਕਿਉਂਕਿ ਇਹ ਨਹੀਂ ਆ ਕਿ ਸੜਕਾਂ ਦੇ ਵਿੱਚ ਸੁੱਟ ਕੇ ਜਿਹੜੇ ਬਿਨਾਂ ਲੋੜਵੰਦ ਬੰਦੇ, ਜਿਹੜੇ ਡਾਕੂ ਵੀ ਅੱਜ ਕੱਲ੍ਹ ਬੜੇ ਖਲੋ ਗਏ ਆ, ਕਿਉਂਕਿ ਜਿੰਨਾ ਪਿੰਡਾਂ 'ਚ ਕੋਈ ਹੜ੍ਹ ਨਹੀਂ ਆਇਆ, ਜਿੰਨਾ ਪਿੰਡਾਂ 'ਚ ਕੋਈ ਗੱਲਬਾਤ ਨਹੀਂ, ਉਹ ਲੋਕ ਆਣ ਕੇ ਸੜਕਾਂ ਦੇ ਵਿੱਚ ਤੇ ਲੁੱਟ ਖੋਹ ਕਰਨ ਡੇ ਆ। ਤੁਸੀਂ ਕੱਲ੍ਹ ਵੀਡੀਓ ਇੱਕ ਵੇਖੀ ਹੋਣੀ ਆ ਕਿ ਸਾਡੇ ਸਤਿਕਾਰਯੋਗ ਮੁਸਲਮਾਨ ਭਾਈਚਾਰਾ ਆ ਤੇ ਉਹਨਾਂ ਨਾਲ ਨਾਲੇ ਉਹਨਾਂ ਨਾਲ ਨਾਲੇ ਲੁੱਟ ਖੋਹ ਕੀਤੀ ਗਈ ਤੇ ਨਾਲੇ ਉਹਨਾਂ ਦੇ ਸਿਰ ਪਾੜੇ ਗਏ, ਨਾਲੇ ਕਿਰਚਾਂ ਅੰਦਰੋਂ ਕੱਢੀਆਂ ਗਈਆਂ। ਮਤਲਬ ਆਹ ਮੈਸੇਜ ਬਹੁਤ ਮਾੜਾ ਵਾ। ਇਹ ਵੀਰਾਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਕੰਮ ਨਾ ਕਰੋ, ਕਿਉਂਕਿ ਇਹ ਚੰਗਾ ਕੰਮ ਨਹੀਂ ਆ। ਕਿਉਂਕਿ ਆਪਣਾ ਭਾਈਚਾਰਾ ਇਰਕੀ ਸਾਡਾ ਹਰਿਆਣਾ ਵੀ ਸਾਡਾ ਵੀਰ ਹੈ ਜਿਹੜਾ ਹਰਿਆਣਾ ਜਾਂ ਹੋਰ ਵੀ ਸਟੇਟਾਂ ਜਿਹੜੀਆਂ ਯੂਪੀ ਤੋਂ ਜਾਂ ਕਿਸ ਤਰ੍ਹਾਂ ਵੀ, ਉਹਨਾਂ ਸਾਡਾ ਬੜਾ ਸਹਿਯੋਗ ਇਰਕੀ ਪੰਜਾਬ ਦਾ ਦਿੱਤਾ। ਧੰਨਵਾਦ ਕਰਦੇ ਅਸੀਂ ਉਹਨਾਂ ਵੀਰਾਂ ਦਾ ਵੀ ਜਿਹੜੇ ਆਪਣਾ ਕੀਮਤੀ ਸਮਾਂ ਜਾਂ ਆਪਣੀ ਦੇ ਜੋ ਵੀ ਦਸਵੰਧ ਕਰਦੇ ਆ, ਜੋ ਆਪਣੀ ਹੱਕ ਦੀ ਕਮਾਈ ਦੇ ਵਿੱਚੋਂ, ਆਪਣੀ ਕਿਰਤ ਦੇ ਵਿੱਚੋਂ ਜੋ ਤਿਲ ਫੁੱਲ ਲਿਆਏ ਉਹਨਾਂ ਦਾ ਵੀਰਾਂ ਦਾ ਅਸੀਂ ਸਾਰੀਆਂ ਕੌਮਾਂ ਦਾ ਧੰਨਵਾਦ ਕਰਦੇ, ਕਿਉਂਕਿ ਅੱਗੇ ਪੰਜਾਬ ਸਾਰਿਆਂ ਨਾਲ ਖੜਦਾ ਸੀ, ਪਰ ਨਹੀਂ ਇਹ ਕਿ ਪੰਜਾਬ ਨਾਲ ਵੀ ਕੁਝ ਵੀਰ ਆ ਕੇ ਖੜੇ ਆ। ਬਾਕੀ ਜਿਹੜੀ ਗੱਲ ਪੰਜਾਬ ਦੀ ਕਰੀਏ, ਇੱਥੇ ਹਰ ਬੰਦੇ ਨੇ ਆਪਣਾ ਰੋਲ ਨਿਭਾਇਆ। ਇਹ ਕਿਉਂਕਿ ਸਿਆਸੀ ਬੰਦੇ ਚਲੋ ਉਹਨਾਂ ਇੱਕ ਦੂਜੇ ਦੇ ਚਿੱਕੜ ਸੁੱਟਣਾ ਹੁੰਦਾ। ਜਿਹੜਾ ਕਾਂਗਰਸ ਨੇ, ਅਕਾਲੀਆਂ ਨੇ, ਆਮ ਪਾਰਟੀ ਜਾਂ ਕੋਈ ਪੰਥਕ ਜਥੇਬੰਦੀਆਂ ਜਾਂ ਅੰਮ੍ਰਿਤਪਾਲ ਦੀ ਜਥੇਬੰਦੀ ਜਾਂ ਕਿਸਾਨ ਜਥੇਬੰਦੀਆਂ ਜਾਂ ਹੋਰ ਕੋਈ ਮਤਲਬ ਸੰਸਥਾ ਜਿੱਦਾਂ ਚੱਲਦੀਆਂ ਪਿੰਡਾਂ ਦੇ ਵਿੱਚ ਜਾਂ ਸੁਖਮਨੀ ਸੁਸਾਇਟੀਆਂ ਜਿੱਦਾਂ ਚੱਲਦੀਆਂ, ਕੋਈ ਵੀ ਜਿਸ ਗਰਾਊਂਡ ਲੈਵਲ ਤੇ ਵੀ ਕੋਈ ਆਪਣੀ ਸੇਵਾ ਕਰਨੀ ਚਾਹੁੰਦਾ ਉਹਨੇ ਕੀਤੀ। ਪੰਜਾਬ ਨੂੰ ਬੜੇ ਜ਼ੋਰ ਨਾਲ ਜਿਹੜਾ ਸਾਂਭਣ ਦੀ ਕੋਸ਼ਿਸ਼ ਕੀਤੀ ਤੇ ਸਾਂਭ ਰਹੇ ਨੇ। ਬੜੀ ਵਧੀਆ ਉਪਰਾਲਾ ਵਾ ਇਹ ਸਾਰੀ ਸੰਗਤ ਦਾ, ਕਿਉਂਕਿ ਕੋਈ ਵੀ ਨਿੰਦਣਯੋਗ ਨਹੀਂ। ਸਾਰੇ ਵੀਰਾਂ ਨੇ ਵੱਧ ਚੜ੍ਹ ਕੇ ਜਿੰਨੀ ਵੀ ਸੇਵਾ ਜਿਹੜੀ ਹੈ ਸੰਗਤ ਦੀ ਕੀਤੀ, ਪੰਜਾਬ ਦੀ ਹਿੱਕ ਡਾਹ ਕੇ। ਗਾਇਕ ਵੀ ਜਿਨ੍ਹਾਂ ਨੂੰ ਗਾਲਾਂ ਕੱਢਦੇ ਆ ਲੋਕ, ਉਹ ਵੀ ਵੀਰ, ਐਕਟਰ, ਗਾਇਕ, ਡਾਇਰੈਕਟਰ, ਇਹਨਾਂ ਸਾਰੇ ਵੀਰਾਂ ਨੇ ਵੀ ਬੜਾ ਏਰਕੀ ਸੋਹਣਾ ਸਹਿਯੋਗ ਦਿੱਤਾ। ਇਹਨਾਂ ਵੀਰਾਂ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜਾ ਪੰਜਾਬ ਦੀ ਬਾਂਹ ਫੜਨੀ ਇਹ ਬੜੀ ਵੱਡੀ ਗੱਲ ਹੈ ਜੀ।
ਪਿੰਡਾਂ ਦੇ ਲੋਕਾਂ ਦੇ ਵਿੱਚ ਤੁਸੀਂ ਵਿਚਰੇ ਹੋ, ਕਿਹੜੀ ਚੀਜ਼ ਦੀ ਜ਼ਿਆਦਾ ਜ਼ਰੂਰਤ ਲੱਗੀ ਹੈ ਔਰ ਵਿਹਾਰ ਕਿਵੇਂ ਦਾ ਸੀ, ਤੁਹਾਡੇ ਨਾਲ ਵਰਤਾਓ ਕਿਵੇਂ ਦਾ ਕੀਤਾ?
ਬਿਲਕੁਲ ਜੀ, ਤੁਹਾਡੇ ਆ ਵੀਡੀਓ ਦੇ ਵਿੱਚ ਵੀ ਆਪਣੀਆਂ ਕੁਝ ਗੱਲਾਂ ਰਿਕਾਰਡ ਹੋਈਆਂ, ਕਿਉਂਕਿ ਜਿੱਦਾਂ ਪਰਿਵਾਰਾਂ ਦੇ ਵਿੱਚ ਅੰਦਰ ਗਏ ਅਸੀਂ, ਕਿਉਂਕਿ ਪਿੰਡ ਦੇ ਵਿੱਚ ਹਮੇਸ਼ਾ ਹੀ ਆਪਾਂ ਘੇਰੇ ਘੇਰੇ ਟਰੈਕਟਰ ਭਜਾਈ ਫਿਰਦੇ ਆ ਜਾਂ ਅੰਦਰਾਂ ਦੇ ਵਿੱਚ ਬੜੇ ਮੁਸ਼ਕਲ ਆ ਜਿਹੜੇ ਪਰਿਵਾਰ ਜਿਹੜੇ ਸੇਵਾ ਲੈ ਕੇ ਆਉਂਦੇ, ਉਹ ਅੰਦਰ ਜਾ ਕੇ ਘਰੋਂ ਘਰੀ ਜਿਹੜੇ ਆ ਬਹੁਤ ਘੱਟ ਜਿਹੜੇ ਸੇਵਾਦਾਰ ਵੰਡ ਰਹੇ ਨੇ। ਪਰ ਜਿਹੜੇ ਵੰਡ ਕੇ ਆਏ ਆ, ਜਿਨ੍ਹਾਂ ਪਰਿਵਾਰਾਂ ਦੇ ਵਿੱਚ ਅਸੀਂ ਅੰਦਰ ਗਏ ਆ, ਉਹਨਾਂ ਨੂੰ ਅਸੀਂ ਪੁੱਛਿਆ ਕਿ ਤੁਹਾਨੂੰ ਕਿਸੇ ਸੌਦੇ ਦੀ ਲੋੜ ਜਾਂ ਕਿਸੇ ਚੀਜ਼ ਦੀ ਲੋੜ, ਤੇ ਬੜਾ ਫਖਰ ਨਾਲ ਉਹਨਾਂ ਆਖਿਆ ਵੀ ਪਹਿਲਾਂ ਤਾਂ ਤੁਸੀਂ ਬੈਠੋ, ਚਾਹ ਪੀਓ, ਬਾਕੀ ਕੋਈ ਗੱਲ ਨਹੀਂ ਆ, ਸਾਨੂੰ ਸੌਦੇ ਪੱਤੇ ਸਭ ਕੁਝ ਬੜਾ ਕੁਝ ਪਹੁੰਚ ਗਿਆ। ਕਿਉਂਕਿ ਆਪਾਂ ਵੀਡੀਓ ਦੇ ਵਿੱਚ ਵੀ ਉਹ ਚੀਜ਼ਾਂ ਕੈਚ ਕੀਤੀਆਂ ਕਿ ਜਿਹੜਾ ਵੇਖੋ ਕਣਕਾਂ ਦਾ ਕੀ ਹਾਲ ਹੋਇਆ, ਉਹਨਾਂ ਡਰੰਮਾਂ ਦੇ ਵਿੱਚੋਂ ਕੱਢ ਕੱਢ ਸੁੱਕਣੇ ਪਾਈਆਂ, ਭਿੱਜਣ ਡੀਆਂ ਅਜੇ ਵੀ, ਪਰ ਉਹਨਾਂ ਆਪਣਾ ਸਿਦਕ ਸੰਤੋਖ, ਜਿਹੜੀ ਇਹ ਪੰਜਾਬ ਦੀ ਅਸਲੀਅਤ ਆ, ਜਿਹੜੀ ਅਣਖ ਆ, ਗੈਰਤ ਆ, ਉਹ ਇਹਨਾਂ ਭੈਣਾਂ ਨੇ, ਉਹ ਸਾਡੇ ਬਜ਼ੁਰਗਾਂ ਨੇ, ਉਹ ਸਾਡੀਆਂ ਮਾਵਾਂ ਨੇ ਜ਼ਰੂਰ ਵਿਖਾਈ। ਭਾਵੇਂ ਗਰੀਬ ਘਰ ਹੀ ਜੁੱਲੇ ਬਾਹਰ ਜਿਹੜੇ ਇਹਨਾਂ ਦੇ ਰੁਲੰਡੇ ਹੀ ਭਿੱਜ ਗਏ ਸੀ, ਪਰ ਫੇਰ ਵੀ ਉਹਦਾ ਸਿਦਕ ਸੰਤੋਖ ਦਿਖਾਇਆ। ਇੰਨੀ ਗੱਲ, ਜਿਹੜੇ ਕਿਸਾਨੀਅਤ ਨਾਲ ਜੁੜੇ ਪਰਿਵਾਰ, ਜਿਹੜੇ ਜ਼ਿਮੀਂਦਾਰ ਜੁੜੇ ਆ, ਕਿਸ ਤਰ੍ਹਾਂ ਦਾ ਵੀ ਜ਼ਿਮੀਂਦਾਰ ਹੋ ਸਕਦਾ, ਕਿਸੇ ਵੀ ਕੌਮ ਨਾਲ ਸੰਬੰਧਿਤ ਹੋ ਸਕਦਾ, ਉਹਦੇ ਨਾਲ ਕੋਈ ਕੌਮ ਦਾ ਕੋਈ ਚੱਕਰ ਨਹੀਂ ਆ। ਕਈ ਸ਼ਰਾਰਤੀ ਬੰਦੇ ਇੱਥੇ ਆਏ ਆ, ਉਹ ਬਣਾ ਕੇ ਗਏ, ਲਓ ਜੀ ਸਾਡੀ ਕੌਮ ਨੂੰ ਆ ਨਹੀਂ ਮਿਲਿਆ, ਉਹ ਕੌਮ ਨੂੰ ਅੱਗੇ ਰੱਖਣਾ ਚਾਹੁੰਦੇ, ਪਰ ਨਹੀਂ, ਸਭ ਤੋਂ ਪਹਿਲਾਂ ਸਿੱਖ ਕੌਮ ਆ, ਕੋਈ ਜਾਤ ਪਾਤ ਨਹੀਂ। ਇਹ ਜਾਤ ਪਾਤ ਨਾ ਲਓ ਵੀਰ ਮੇਰੇ, ਇਹਦੇ ਵਿੱਚ ਜਿਹੜਾ ਵੰਡਣਾ ਆਉਂਦਾ ਵਾ ਉਹ ਕੁਝ ਨਹੀਂ ਮਿਲਦਾ ਵੀ ਇਹ ਕਿਹੜੀ ਜਾਤ ਦਾ ਜਾਂ ਕੌਣ ਹੈ ਇਹ, ਉਹ ਦਬਦਾ ਵਾ ਆਪਣਾ ਰਾਸ਼ਨ ਘਰੋਂ ਘਰੀ ਪਹੁੰਚਾਉਣ ਦੀ ਕਰਦਾ। ਮੈਂ ਧੰਨਵਾਦ ਕਰਦਾ ਇਸ ਪਿੰਡ ਦਾ ਕਿ ਜਿੰਨਾ ਐਡਾ ਤਗੜਾ ਸਿਦਕ ਸੰਤੋਖ ਜਿਹੜਾ ਇਹ ਸਾਨੂੰ ਵਿਖਾਇਆ। ਜਿਹੜੇ ਘਰ ਵੀ ਗਏ ਉਹਨਾਂ ਇੱਕ ਗੱਲ ਕਹੀ ਜ਼ਰੂਰ ਕਿ ਬਾਅਦ ਦੇ ਵਿੱਚ ਜ਼ਰੂਰ ਸਾਡੀ ਬਾਂਹ ਫੜਿਓ, ਜਦੋਂ ਸਾਡੇ ਜ਼ਮੀਨਾਂ ਪੱਧਰੀਆਂ ਹੋਣ ਵਾਲੀਆਂ ਹੋਈਆਂ, ਜਦੋਂ ਸਾਨੂੰ ਖਾਦਾਂ ਦੀ ਲੋੜ ਪਈ, ਜਦੋਂ ਵੀ ਸਾਨੂੰ ਕੋਈ ਟਰੈਕਟਰ ਦੀ ਜਾਂ ਬੀਜ ਦੀ ਲੋੜ ਪਈ, ਉਦੋਂ ਜ਼ਰੂਰ ਸਾਡਾ ਪਿੰਡਾਂ ਦਾ ਸਾਥ ਦਿਓ। ਜਿਹੜੇ ਅਸੀਂ ਰੁੜ ਗਏ ਆ, ਡੁੱਬ ਗਏ ਆ, ਉਸ ਟਾਈਮ ਸਾਨੂੰ ਤੁਹਾਡੀ ਲੋੜ ਆ। ਜਾਂ ਗਰੀਬ ਆਪਣਾ ਬਜ਼ੁਰਗਾਂ ਨੇ, ਭੈਣਾਂ ਨੇ ਇਹ ਗੱਲ ਆਖੀ ਕਿ ਜਿਨ੍ਹਾਂ ਪਰਿਵਾਰਾਂ ਦੇ ਘਰ ਡਿੱਗੇ ਆ, ਉਹ ਬਾਅਦ ਦੇ ਵਿੱਚ ਆ ਕੇ ਤੁਸੀਂ ਜ਼ਰੂਰ ਸਾਰ ਲਿਓ। ਬਿਲਕੁਲ ਜੀ, ਜਿਹੜਾ ਬੀਬੀਆਂ ਦੇ ਸਮਾਨਾਂ ਦੀ ਜਿਹੜੀ ਕੋਈ ਲੋੜ ਆ, ਉਹ ਬੀਬੀਆਂ ਨੇ ਜ਼ਰੂਰ ਅਪੀਲ ਕੀਤੀ ਕਿ ਜਿਹੜੀ ਗੁਪਤ ਤੌਰ ਤੇ ਉਹਨਾਂ ਦੇ ਕੋਈ ਸਮਾਨ ਹੁੰਦੇ ਆ, ਉਹ ਪਹੁੰਚਾਉਣ ਦੀ ਬੀਬੀਆਂ ਨੂੰ ਅਪੀਲ ਕਰਦੇ ਆ, ਭੈਣਾਂ ਨਰਸਾਂ ਨੂੰ ਕਰਦੇ ਆ, ਕਿਉਂਕਿ ਉਹ ਸਾਡੇ ਬੰਦਿਆਂ ਨਾਲ ਉਹ ਚੀਜ਼ ਜਿਹੜੀ ਆ ਉਹ ਨਹੀਂ ਸ਼ੇਅਰ ਕਰ ਸਕਦੀਆਂ। ਇਸ ਕਰਕੇ ਮੈਂ ਉਹ ਡਾਕਟਰ ਭੈਣਾਂ ਨੂੰ, ਬੀਬੀਆਂ ਨੂੰ ਅਪੀਲ ਕਰਦਾ ਕਿ ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ ਉਹ ਚੀਜ਼ਾਂ ਜਿਹੜੀਆਂ ਪ੍ਰਮੋਟ ਬੀਬੀਆਂ ਨੂੰ ਕੀਤੀਆਂ ਜਾਣ, ਕਿ ਜਿਹੜੀਆਂ ਜਿਸ ਤਰ੍ਹਾਂ ਵੀ ਉਹਨਾਂ ਪਰਿਵਾਰਾਂ ਨੂੰ ਲੋੜ ਆ, ਉਹ ਚੀਜ਼ ਜਿਹੜਾ ਮੁਹੱਈਆ ਕਰਾਇਆ ਜਾਵੇ।